ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਪਾਕਿਸਤਾਨ ਆਈ ਹੋਈ ਆ ਲਾਹੌਰ। ਇੱਕ ਮੈਚ ਕੱਲ੍ਹ ਸੀਗਾ ਤੇ ਬਾਕੀ ਮੈਚ ਅੱਜ ਹੋਣਗੇ। ਤੇ ਹੁਣ ਸਾਰੇ ਖਿਡਾਰੀ ਤੇ ਨਾਲ ਜਿੰਨੇ ਵੀ ਅਫੀਸ਼ੀਅਲ ਆਏ ਆ, ਪ੍ਰਬੰਧਕ ਆਏ ਆ, ਤੇ ਗੁਰੂ ਘਰ ਗੁਰਦੁਆਰਾ ਨਨਕਾਣਾ ਸਾਹਿਬ ਦਰਸ਼ਨ ਮੇਲਾ ਕਰਨ ਲਈ ਚੱਲੇ ਆ। ਤੇ ਅੱਜ ਅਸੀਂ ਥੋੜ੍ਹਾ ਜਿਹਾ ਛੋਟਾ ਜਿਹਾ ਇੱਕ ਵਲੌਗ ਬਣਾਵਾਂਗੇ ਤੇ ਨਾਲ ਤੁਹਾਨੂੰ ਸਾਰੇ ਪਲੇਅਰਾਂ ਨਾਲ ਮਿਲਾਵਾਂਗੇ ਵੀ ਕਿੱਦਾਂ ਦਾ ਇੱਥੇ ਮਾਹੌਲ ਹੈ, ਕਿੱਦਾਂ ਦਾ ਸਿਸਟਮ ਹੈਗਾ, ਉਹ ਵੀ ਸਾਰੇ ਯਾਰਾਂ ਦੋਸਤਾਂ ਨੂੰ ਦਰਸ਼ਨ ਮੇਲਾ ਕਰਾਵਾਂਗੇ। ਆ ਜਾਓ। ਲਓ ਜੀ, ਆਹ ਗੱਡੀ ਆਪਣੀ ਰੈਡੀ ਆ, ਇਹ ਤੇ ਸਵਾਰ ਹੋ ਕੇ ਸਾਰਿਆਂ ਨੇ ਜਾਣਾ। ਇਹ ਸਾਡੇ ਰਾਜਾ ਪੱਧਰੀ ਜੀ ਆ। ਹਾਂਜੀ ਪੱਧਰੀ ਸਾਹਿਬ, ਖੋਲ੍ਹੋ ਜੀ ਡੋਰ। ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ?
ਚੜ੍ਹਦੀ ਕਲਾ ਜੀ। ਆਪਾਂ ਇੱਕ ਛੋਟਾ ਜਿਹਾ ਵਲੌਗ ਬਣਾ ਰਹੇ ਹਾਂ।
ਹਾਂਜੀ ਹਾਂਜੀ,
ਤੇ ਕਿੱਦਾਂ ਲੱਗਾ ਪਾਕਿਸਤਾਨ ਆ ਕੇ?
ਬਹੁਤ ਵਧੀਆ ਨਜ਼ਾਰੇ ਪੂਰੇ ਹਾਂ।
ਚੜ੍ਹਦੀ ਕਲਾ। ਤੇ ਹੁਣ ਆਪਾਂ ਕਿੱਧਰ ਨੂੰ ਚਾਲਾ ਮਾਰਿਆ?
ਆਪਾਂ ਚੱਲੇ ਹੁਣ ਨਨਕਾਣਾ ਸਾਹਿਬ ਦਰਸ਼ਨ ਕਰਨ।
ਨਨਕਾਣਾ ਸਾਹਿਬ।
ਹਾਂ।
ਪਹਿਲਾਂ ਵੀ ਆਏ ਪਾਕਿਸਤਾਨ ਕਿ ਫਸਟ ਟਾਈਮ?
ਨਾ ਨਾ, ਫਸਟ ਟਾਈਮ।
ਕਿਹੜੇ ਕਿਹੜੇ ਮੁਲਕ ਹੋਰ ਘੁੰਮ ਲਏ ਕਬੱਡੀ ਜਰੀਏ?
ਬਸ ਅਮਰੀਕਾ ਰਹਿ ਗਿਆ, ਬਾਕੀ ਜਿੱਥੇ ਕਬੱਡੀ ਹੁੰਦੀ ਸਾਰੇ ਘੁੰਮ ਹੀ ਲਿਆ।
ਅਮਰੀਕਾ ਰਹਿ ਗਿਆ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਤੇ ਹੈ ਜੀ, ਪਾਕਿਸਤਾਨ ਰਹਿੰਦਾ ਸੀਗਾ, ਇਹ ਤਾਂ ਹੈ।
ਪਾਕਿਸਤਾਨ ਰਹਿੰਦਾ ਸੀ, ਉਹ ਆ ਗਿਆ ਆਪਾਂ। ਪਾਕਿਸਤਾਨ ਰਹਿੰਦਾ ਸੀ ਆਪਣਾ, ਉਹ ਉਹ ਆ ਗਿਆ ਆਪਾਂ।
ਤੇ ਉਹਦੇ ਭੁਲੱਥ ਵਾਲੇ ਜੱਫੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਇੱਕ ਵਾਰੀ ਫੇਰ। ਤੇ ਬਾਕੀ ਹੋਰ ਵੀ ਸੱਜਣ ਮਿੱਤਰ ਆਪਾਂ ਤੁਹਾਨੂੰ ਦਰਸ਼ਨ ਮੇਲਾ। ਇਹ ਆ ਜੀ ਕੁਲਦੀਪ ਸ਼ਿਕਾਰ ਮਾਛੀਆਂ। ਸਤਿ ਸ੍ਰੀ ਅਕਾਲ ਬਾਈ ਜੀ। ਕੋਚ ਸਾਹਿਬ ਮੇਜਰ ਸਿੰਘ ਜੀ, ਲੱਡਾ ਬਲਪ੍ਰੀਆ ਜੀ ਆਪਣੇ ਕਪਤਾਨ, ਇਧਰ ਪੱਡਾ ਸਾਹਿਬ ਸੰਤੋਖ ਸਿੰਘ ਜੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਆ ਜੀ। ਕਰਮਜੀਤ ਕਣਗਸ ਪੂਰੀਆ, ਹੈਲੋ। ਲੰਬੜ ਬਾਈ ਜੀ, ਆਪਾਂ ਨਿੱਕਾ ਜਿਹਾ ਵਲੌਗ ਬਣਾ ਰਹੇ ਆ ਇੱਕ ਛੋਟਾ ਜਿਹਾ। ਹਾਂਜੀ, ਇਹ ਮੁੰਡੇ ਦਾ ਪਿੰਡ ਕਿਹੜਾ ਜੀ? ਤੇ ਇਧਰ ਫਰੰਟ ਤੇ ਸਾਡੇ ਬਹੁਤ ਸਤਿਕਾਰਯੋਗ ਤੇਂਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਤੁਹਾਡਾ ਸਾਰੀ ਟੀਮ ਵੱਲੋਂ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਦਰਸ਼ਨ ਮੇਲਾ ਕਰਾਉਣ ਚੱਲੇ ਆ ਜੀ।
ਗੁਰੂ ਸਾਹਿਬ ਦਾ ਸ਼ੁਕਰ ਹੈ ਜੀ।
ਚਲੋ ਧੰਨਵਾਦ ਜੀ ਬਹੁਤ ਬਹੁਤ ਜੀ। ਬਾਕੀ ਰਸਤੇ 'ਚ ਵੀ ਅਸੀਂ ਥੋੜ੍ਹੀ ਬਹੁਤੀ ਜਾਣਕਾਰੀ ਤੇ ਗੁਰੂ ਘਰ ਜਾ ਕੇ ਦਰਸ਼ਨ ਮੇਲਾ ਤੁਹਾਨੂੰ ਕਰਾਉਂਦੇ ਆ ਜੀ। ਆਜੋ ਜੀ, ਮਿਲਦੇ ਆ। ਲਓ ਜੀ, ਪਹੁੰਚ ਗਏ ਅਸੀਂ ਨਨਕਾਣਾ ਸਾਹਿਬ ਦੀ ਧਰਤੀ ਤੇ। ਤੇ ਆਹ ਮੇਨ ਗੇਟ ਆ ਜੀ, ਇਸ ਤੋਂ ਅਸੀਂ ਅੰਦਰ ਐਂਟਰੀ ਕਰਨ ਲੱਗੇ ਆ ਜੀ। ਲਓ ਜੀ, ਗੁਰੂ ਘਰ ਅਸੀਂ ਪਹੁੰਚ ਚੁੱਕੇ ਆ ਤੇ ਹੁਣ ਨਤਮਸਤਕ ਹੁੰਦੇ ਆ, ਦਰਸ਼ਨ ਮੇਲਾ ਕਰਦੇ ਆ ਜੀ। ਇਹ ਆ ਜੀ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ। ਲਓ ਜੀ, ਇਹ ਖੂਹ ਆ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਪੁਰਾਤਨ ਖੂਹ ਆ। ਵੈਸੇ ਤਾਂ ਚਾਰ ਚੁਫੇਰੋਂ ਕਵਰ ਕੀਤਾ ਹੋਇਆ ਇਹ। ਚਲੋ ਅੱਗੇ ਚੱਲਦੇ ਆ। ਅੱਜ ਮਾਹੌਲ ਤਾਂ ਬਈ ਸ਼ਾਂਤੀ ਆ, ਇਕੱਠ ਕੁੱਠ ਹੈ ਨਹੀਂਗਾ। ਤੇ ਉੱਦਾਂ ਤਾਂ ਕਹਿੰਦੇ ਵੀ ਕਾਫੀ ਰਸ਼ ਹੁੰਦਾ ਜਦੋਂ ਕੋਈ ਦਿਨ ਤਿਉਹਾਰ ਹੁੰਦਾ। ਚਾਰੇ ਪਾਸੇ ਸ਼ਾਂਤੀ ਆ, ਬਸ ਥੋੜ੍ਹੇ ਜਿਹੇ ਸ਼ਰਧਾਲੂ ਆ ਗਿਣਤੀ ਦੇ, ਤੇ ਬਾਕੀ ਜਿੰਨੇ ਕੁ ਆਪਣੇ ਨਾਲ ਆਏ ਆ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ
ਤੇਜਿੰਦਰ ਸਿੰਘ, ਤੇਜਿੰਦਰ ਸਿੰਘ ਮਿਲੂਗਾ।
ਹਾਂਜੀ।
ਇੱਥੇ ਪ੍ਰਕਾਸ਼ ਹੋਇਆ, ਸਾਰੀ ਦੁਨੀਆ ਦੇ ਅੰਦਰ ਰੋਸ਼ਨੀ
ਭਾਈ
ਤੇਜਿੰਦਰ ਸਿੰਘ ਮਿਲੂਗਾ ਸਰਨਾ ਸਾਹਿਬ ਨੇ।
ਗਈ, ਨੂਰ ਗਿਆ, ਆਪਣੀ ਆਪਣੀ ਭਾਸ਼ਾ ਲਾਈਟ ਗਈ।
ਕੁਲਦੀਪ ਸਿੰਘ।
ਸਤਿਗੁਰੂ ਇੱਥੇ ਬਹੁਤਾ ਸਮਾਂ ਨਹੀਂ ਰਹੇ। ਦੋ ਘਟਨਾਵਾਂ ਵੱਡੀਆਂ ਹੋਈਆਂ
ਤਜ
ਹੈ
ਇਸ ਵਿਹੜੇ 'ਚ। ਪਹਿਲੀ ਹੋਈ ਜਨੇਊ ਦੀ,
ਇੰਦਰ ਸਿੰਘ,
ਤੇਜਿੰਦਰ ਸਿੰਘ,
ਤੇਜ ਇੰਦਰ ਸਿੰਘ, ਹਾਂ
ਦੂਸਰੀ ਸੱਚੇ ਸੌਦੇ ਦੀ।
ਤੇਜਿੰਦਰ,
ਤੇਜ ਇੰਦਰ,
ਸੱਚਾ ਸੌਦਾ ਜਿਹੜਾ
ਤੇਜਿੰਦਰ, ਤੇਜਿੰਦਰ।
ਹਾਂਜੀ ਸਿੰਘ, ਬਿਲਕੁਲ ਜੀ, ਬਿਲਕੁਲ ਜੀ।
ਇੱਥੇ ਸੁੱਚਾ ਸੌਦਾ ਕਹਿੰਦੇ ਆ, ਬਾਬੇ ਨੇ ਸੁੱਚਾ ਸੌਦਾ ਕੀਤਾ, ਬਾਕੀ ਸੌਦੇ ਝੂਠੇ।
ਤੇ ਤੁਹਾਡੇ ਇਹ ਸਾਰੇ ਤੁਹਾਡੇ ਨਾਲ ਨੇ?
ਹਾਂ, ਸਾਰੇ ਨਾਲ ਮੈਂ ਤਾਂ ਵਾਈਫ ਆ, ਉਹ ਜੌਬ ਵਾਸਤੇ।
ਆਪਾਂ ਸੱਚਾ ਕਹਿੰਦੇ, ਇਹ ਸੁੱਚਾ ਕਹਿੰਦੇ ਇੱਥੇ ਵਾਲੇ ਲੋਕ। ਔਰ ਉਸ ਤੋਂ ਬਾਅਦ ਮਹਾਰਾਜ 18 ਸਾਲ ਦੀ ਉਮਰ 'ਚ ਸੁਲਤਾਨਪੁਰ ਲੋਧੀ ਚਲੇ ਗਏ।
ਅੱਛਾ ਅੱਛਾ ਅੱਛਾ। ਹਾਂਜੀ, ਮੈਨੂੰ ਦੱਸਿਆ ਸੀ ਤੁਹਾਡੇ। ਹਾਂ।
ਸਿਰਫ ਇੱਕ ਵਾਰ ਜ਼ਿੰਦਗੀ 'ਚ ਵਾਪਸ ਆਏ, ਜਦੋਂ ਰਾਏ ਬੁਲਾਰ ਬਹੁਤ ਬਿਮਾਰ ਸੀ, ਵਾਪਸ ਨਹੀਂ ਆਏ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਚਾਰ ਉਦਾਸੀਆਂ ਤੇ ਗਏ, ਬਾਅਦ ਵਿੱਚ ਕਰਤਾਰਪੁਰ ਸਾਹਿਬ ਵਸਾ ਲਿਆ। ਕਰਤਾਰਪੁਰ ਸਾਹਿਬ ਵਿੱਚ ਮਹਾਰਾਜ ਨੇ ਖੇਡ ਵਰਤਾ ਦਿੱਤੀ, ਆਪਣਾ ਪਰਿਵਾਰ ਸੱਦ ਲਿਆ, ਉੱਥੇ ਹੀ ਸਾਰਾ ਕੁਝ ਕਰ ਲਿਆ। ਉਸ ਤੋਂ ਬਾਅਦ ਮਹਾਰਾਜ ਗੁਰੂ ਅੰਗਦ ਸਾਹਿਬ ਨੂੰ ਗੱਦੀ ਦੇ ਕੇ ਆਪਣੇ ਥਾਂ ਦੂਸਰਾ ਨਾਨਕ ਥਾਪ ਕੇ ਸੰਸਾਰ ਤੋਂ ਚਲੇ ਗਏ। ਦੋ ਪੁੱਤਰ ਸਨ, ਬਾਬਾ ਸ਼੍ਰੀ ਚੰਦ ਚਲੇ ਗਏ ਪਰਲੇ ਪਾਸੇ, ਜਿਹਨੂੰ ਅੱਜ ਡੇਰਾ ਬਾਬਾ ਨਾਨਕ ਕਹਿੰਦੇ ਆ। ਬਾਬਾ ਲਖਮੀ ਦਾਸ ਇੱਥੇ ਆ ਗਏ। ਉਹਨਾਂ ਦੇ ਨਾਲ ਉਹਦਾ ਬੇਟਾ ਸੀ ਧਰਮਦਾਸ, ਉਹਨਾਂ ਦੀ ਘਰਵਾਲੀ ਸੀ। ਉਹਨਾਂ ਆ ਕੇ ਦੇਖਿਆ ਸਾਡੇ ਪਿਤਾ ਜੀ ਨੇ ਜਿੱਥੇ ਸੰਸਾਰ ਨੂੰ ਰੋਸ਼ਨੀ ਵੰਡੀ ਹੈ, ਉਹਦੀ ਹਾਲਤ ਬਹੁਤ ਖਰਾਬ ਹੈ, ਕੁਝ ਰਹਿ ਹੀ ਨਹੀਂ ਸੀ ਇੱਥੇ ਤੇ ਢਹਿਣ ਵਾਲਾ ਹੋ ਚੁੱਕਾ ਸੀ। ਇਹ ਫਿਰ ਉਹਨਾਂ ਆਪਣੇ ਹੱਥੀਂ ਬਣਾਇਆ, ਇਹਦਾ ਨਾਮ ਰੱਖਿਆ ਬਾਬੇ ਕਾਲੂ ਦਾ ਕੋਠਾ। ਇਹ ਬਾਬੇ ਕਾਲੂ ਦਾ ਕੋਠਾ ਹੀ ਜਨਮ ਸਥਾਨ ਅੱਜ ਕਿਹਾ। ਇਹ ਉਹਨਾਂ ਆਪਣੇ ਹੱਥੀਂ ਓਰੀਜਨਲ ਹੈ ਸਾਰਾ ਕੁਛ। 1.5-1.5 ਮੀਟਰ ਚੌੜੀਆਂ ਕੰਧਾਂ ਨੇ, ਕੱਚੀ ਇੱਟ ਦੀ ਇਹਦੀ ਚਣਾਈ ਹੈ, ਛੋਟੀ ਘੁਮਾਰੂ ਇੱਟ ਆਪਣੇ ਕਹਿੰਦੇ ਸੀ, ਨਾਨਕਸ਼ਾਹੀ ਇੱਟਾਂ ਬਾਅਦ 'ਚ ਕਹਿਣ ਲੱਗ ਪਏ। ਬਾਅਦ ਵਿੱਚ ਫਿਰ ਸਮਾਂ ਪਾ ਕੇ ਉਹਨਾਂ ਦਾ ਪਰਿਵਾਰ ਰਿਹਾ ਇੱਥੇ। ਪੰਜਵੇਂ ਪਾਤਸ਼ਾਹ ਵੀ ਆਏ ਗੁਰਦੁਆਰਾ ਪੰਜਵੀਂ ਛੇਵੇਂ ਪਾਤਸ਼ਾਹੀ ਕੋਲ, ਛੇਵੇਂ ਪਾਤਸ਼ਾਹ ਆਏ ਇੱਥੇ, ਉਹ ਸੀ ਦੀ ਵੈਲਿਊ ਬਹੁਤ ਹੋ ਗਈ ਹੈ।
ਵੱਡਾ ਵੱਡਾ, ਠੀਕ।
ਸੋ ਕਈ ਸਾਲ ਲਾਏ। 1744 ਦੇ ਵਿੱਚ ਜਦ ਤੱਕ ਫਿਰ 12 ਮਿਸਲਾਂ ਬਣ ਚੁੱਕੀਆਂ ਸੀ ਸਿੱਖ ਜਥਿਆਂ ਦੀਆਂ। ਇਹ ਹੌਲੀ ਹੌਲੀ ਫਿਰ ਬਣਿਆ। ਇਹ ਦੋ ਬਰਾਂਡੇ ਨੇ, ਇੱਕ ਬਰਾਂਡਾ ਉਹਨਾਂ ਨੇ ਬਣਾਇਆ, ਦੂਸਰਾ ਬਰਾਂਡਾ ਸ਼ੇਰੇ ਪੰਜਾਬ ਨੇ ਬਣਾਇਆ। 1800 ਵਿੱਚ ਮਹਾਰਾਜਾ ਤਖਤ ਤੇ ਬਹਿ ਗਏ ਲਾਹੌਰ ਦੇ 1799 1899।
ਟੀਮ ਟੀਮ
ਫਿਰ ਬਾਅਦ ਵਿੱਚ ਇਸ ਸਥਾਨ ਦੀ ਸੇਵਾ ਸੰਭਾਲ ਸਿੱਖ ਦੌਰ 'ਚ ਹੋਈ।
ਕਬੱਡੀ ਟੀਮ ਦੀ ਦੱਸੋ।
ਇਹ ਜਿਹੜੀ ਪਾਲਕੀ ਹੈ, ਇਹ ਹਰੀ ਸਿੰਘ ਨਲਵੇ ਸਰਦਾਰ ਦੀ ਬਣਾਈ ਹੈ ਆਪਣੇ ਹੱਥੀਂ। ਨਲੂਆ ਨਹੀਂ, ਨਲਵਾ ਬੋਲੀ ਹੈ। ਇਹ ਮੇਰਾ ਭਰਾਵਾ ਗੁਜਰਾਂਵਾਲੇ ਦੀ ਬੋਲੀ ਹੈ।
ਇਹ ਨਲੂਆ ਨਲੂਆ ਸਾਡੇ ਢਾਡੀ ਕਰੀ ਜਾਂਦੇ ਵਿਚਾਰੇ, ਕਦੇ ਗੁਜਰਾਂਵਾਲੇ ਗਏ ਹੋਣ ਤੇ ਪਤਾ ਹੋਵੇ ਨਾ ਕੀ ਹੈ।
ਅੱਛਾ, ਨਲ ਪਿੰਡ ਹੈ ਜੀ?
ਨਲਵਾ।
ਨਹੀਂ, ਨਲ ਪਿੰਡ ਹੈ ਜੀ।
ਨਹੀਂ ਜੀ ਨਹੀਂ, ਫਿਰ ਸੁਣੋ, ਜਦੋਂ ਉਹਨੇ ਸ਼ੇਰ ਮਾਰਿਆ ਸੀ, ਮਹਾਰਾਜਾ ਨੇ ਪੁੱਛਿਆ, ਕਿਸੇ ਨੇ ਪਹਿਲਾਂ ਵੀ ਇਤਿਹਾਸ ਮਾਰਿਆ? ਕਹਿੰਦੇ ਕਿ ਰਾਜਾ ਨਲ ਹੋਇਆ ਜਿਹਨੇ ਸ਼ੇਰ ਮਾਰਿਆ ਸੀ ਬਿਨਾਂ ਹਥਿਆਰ ਤੋਂ। ਤੇ ਮਹਾਰਾਜਾ ਕਹਿੰਦਾ ਇਹ ਮੇਰਾ ਨਲ ਵਾ,
ਅੱਛਾ।
ਕਈ ਸ਼ੇਰ ਮਾਰੇਗਾ।
ਇਹ ਵੀ ਸ਼ੇਰ ਹੀ ਮਾਰੇਗਾ। ਮਹਾਨ ਕੋਸ਼ ਤੇ ਸਾਰਾ ਭਾਈ ਕਾਹਨ ਸਿੰਘ ਨਾਭਾ ਨੇ ਇਹਦਾ ਵੈਰੀਫਿਕੇਸ਼ਨ ਕੀਤੀ ਸਾਰੀ। ਸੋ ਇਹ ਉਹ ਸਰਦਾਰ ਨੇ ਆਪ ਬਣਾਈ ਜਿਸ ਵੇਲੇ, ਤੇ ਇਹ ਵਨ ਪੀਸ ਤੋਂ ਬਣਾਈ ਹੈ, ਥੱਲੇ ਤੱਕ ਵਨ ਪੀਸ ਹੈ। ਜਿਸ ਵੇਲੇ ਉਹਨੇ ਬਣਾਈ ਤਾਂ ਫਿਰ ਮਹਾਰਾਜੇ ਨੂੰ ਸੱਦਿਆ, ਮਹਾਰਾਜਾ ਤੂੰ ਚੌਰ ਕਰ, ਮੈਂ ਉੱਥੇ ਖੜ ਕੇ ਅਰਦਾਸ ਕਰਦਾ। ਇਹ ਇਤਿਹਾਸਕ ਜਗ੍ਹਾ ਹੈ। 1920 'ਚ ਫਿਰ ਇੱਥੇ ਉਹ ਗੋਲੀ ਕਾਂਡ ਵਾਪਰਿਆ। 21 ਫਰਵਰੀ ਦਾ ਉਹ ਮਨਾਇਆ ਜਾਂਦਾ ਦਿਨ। ਇਹ ਗੋਲੀਆਂ ਦੇ ਨਿਸ਼ਾਨ ਦੇਖੋ, ਖੱਡੇ ਪਏ ਹੋਏ। ਇੱਥੇ ਹੀ ਭਾਈ ਲਛਮਣ ਸਿੰਘ ਨੂੰ ਗੋਲੀ ਮਾਰੀ ਗਈ, ਇੱਥੇ ਬੈਠੇ ਦੱਬਿਆ ਹੋਇਆ।
ਦੱਬਿਓ।
ਇੱਥੋਂ ਘੜੀਸ ਕੇ ਬਾਹਰ ਗਏ, ਤੁਹਾਨੂੰ ਜੰਡ ਦਿਖਾਣੇ ਜਿਹਨੂੰ ਉਲਟਾ ਲਟਕਾ ਕੇ ਜਿਉਂਦੇ ਨੂੰ ਅੱਗ ਲਾਈ। ਇੱਥੇ ਬੱਚਾ ਸੀ ਦਰਬਾਰਾ ਸਿੰਘ, ਇਹ ਅਲਮਾਰੀ ਦੇ ਵਿੱਚ ਕਰਤਾ ਸੀ, 8 ਸਾਲਾਂ ਦਾ, ਇਹ ਤੇ ਬਚ ਜਾਂਦਾ।
ਉਹ ਮੇਰੇ ਪਿੰਡ ਦਾ ਸੀ ਜੀ, ਜਰਗ ਦਾ।
ਆਹ ਜਰਗ, ਇੱਥੇ ਡਰਗ ਲਿਖਿਆ, ਗਲਤ ਲਿਖਿਆ, ਮੈਂ ਇਹਨਾਂ ਨੂੰ ਕਹਿੰਦਾ ਕਿ ਜਰਗ ਦਾ ਸੀਗਾ ਜੀ।
ਹਾਂ, ਜਰਗ ਦਾ ਸੀ।
ਉਹਨੂੰ ਫਿਰ ਇੱਥੋਂ ਕੱਢ ਕੇ ਸ਼ਹੀਦ ਕੀਤਾ।
ਹਾਂਜੀ।
ਉਹਨਾਂ ਸਾਰੇ ਸ਼ਹੀਦਾਂ ਦਾ ਫਿਰ ਉੱਥੇ ਬਾਹਰ ਅੰਗੀਠਾ ਬਣਿਆ, ਸੋਨੇ ਦੀ ਪਾਲਕੀ ਉੱਥੇ ਪਈ ਹੈ ਜਿਹੜੀ ਸਰ ਨੇ ਲਿਆਈ ਸੀ ਦਿੱਲੀ ਤੋਂ। ਉਹ ਇੱਥੇ ਚਾਹੁੰਦੇ ਸੀ, ਪਰ ਇਹ ਇਤਿਹਾਸਕ ਪਾਲਕੀ, ਇਹ ਗੋਲੀਆਂ ਦੇ ਨਿਸ਼ਾਨ ਇਹਨੂੰ ਵੀ ਲੱਗੇ ਹੋਏ ਆ। ਇਹ ਸੰਗਤ ਕਹਿੰਦੀ ਇੱਥੇ ਅਸਲ ਚੀਜ਼ ਕੋਈ ਚੇਂਜ ਨਹੀਂ ਕਰਨ ਦਿੰਦੇ। ਇਹ ਸਾਰੇ ਜਿਹਨੇ ਇੱਥੋਂ ਦੇ, ਇਹ ਵਧਾਈ ਦੇ ਪਾਤਰ ਹੈ। ਬੜਾ ਫਰਕ ਹੈ। ਸਤਿਗੁਰੂ ਕਿਰਪਾ ਕਰਨ, ਤੁਹਾਡੀ ਯਾਤਰਾ ਸਫਲ ਹੋਵੇ। ਜਿੱਥੋਂ ਜਿੱਥੋਂ ਵੀ ਆਏ ਹੋ, ਗੁਰੂ ਨਾਨਕ ਤੁਹਾਡੇ ਸਿਰ ਤੇ ਹੱਥ ਰੱਖੇ, ਤੁਹਾਡੇ ਪਰਿਵਾਰਾਂ 'ਚ ਚੜ੍ਹਦੀ ਕਲਾ, ਤੁਹਾਡੇ ਪਰਿਵਾਰਾਂ 'ਚ ਬਾਣੀ ਦੀ ਮਹਿਕ ਹੋਵੇ, ਤੁਹਾਡੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤੇ। ਅਸੀਂ ਤੇ ਅਰਦਾਸ ਹੀ ਕਰ ਸਕਦੇ ਹਾਂ।
ਕਰੀਏ ਅਰਦਾਸ ਜੀ।
ਜੀਓ ਆਇਆਂ ਨੂੰ, ਧੰਨਵਾਦ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ।
ਲਓ ਜੀ, ਆਹ ਪੁਰਾਤਨ ਜੰਡ ਸਾਹਿਬ ਆ ਤੇ ਇਹਦੇ ਬਾਰੇ ਬਾਬਾ ਜੀ ਥੋੜਾ ਜਿਹਾ ਪਾਇਓ ਚਾਨਣਾ ਜੀ ਜੰਡ ਸਾਹਿਬ ਦੇ ਬਾਰੇ ਜੀ।
ਹਾਂਜੀ, ਇਹ ਜੰਡ ਹੈ ਜੀ ਭਾਈ ਸਾਹਿਬ ਲਛਮਣ ਸਿੰਘ ਜੀ ਜਿਹੜੇ ਜਥੇ ਦੇ ਨਾਲ ਆਏ ਸੀ ਨਨਕਾਣਾ ਸਾਹਿਬ ਦੇ ਵਿੱਚ ਹੋ ਰਹੀਆਂ ਗਲਤ ਕੁਰੀਤੀਆਂ, ਸ਼ਬਦ ਆਪਾਂ ਸਮਝੋ ਬਾਕੀ ਤੁਸੀਂ, ਰੋਕਣ ਵਾਸਤੇ।
ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਸੋ ਇਹ ਜਿਹੜਾ ਪਹਿਲਾ ਮੋਰਚਾ ਲੱਗਾ ਸੀਗਾ ਉਹ ਸੀਗਾ ਸਿਆਲਕੋਟ ਬਾਬੇ ਦੀ ਬੇਰ, ਤੇ ਦੂਸਰਾ ਮੋਰਚਾ ਇਹ ਲੱਗਾ।
ਠੀਕ ਹੈ ਜੀ। ਅੱਛਾ ਜੀ,
ਤੇ 21 ਫਰਵਰੀ ਨੂੰ ਹੀ ਗੰਗਸਰ ਜੈਤੋਂ ਦਾ ਮੋਰਚਾ ਹੁੰਦਾ।
ਅੱਛਾ ਜੀ,
21 ਫਰਵਰੀ, ਸਾਲਾਂ ਦਾ ਫਰਕ ਹੈ। ਸੋ ਇੱਥੇ ਭਾਈ ਲਛਮਣ ਸਿੰਘ ਨੂੰ ਉਹਨਾਂ ਅਰਦਾਸ ਕਰ ਲਈ ਤੇ ਪਿੱਛੋਂ ਝੱਬਰ ਸਾਹਿਬ ਦਾ ਸੁਨੇਹਾ ਆਇਆ, ਕਰਤਾਰ ਸਿੰਘ ਝੱਬਰ ਦਾ, ਵੀ ਮਹੰਤ ਦੀ ਤਿਆਰੀ ਬੜੀ ਹੈ, ਤੁਸੀਂ ਬਹੁਤ ਥੋੜੇ ਜੇ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਕਹਿੰਦੇ ਨਹੀਂ, ਹੁਣ ਅਕਾਲੀ ਫੂਲਾ ਸਿੰਘ ਨੇ ਵੀ ਅਰਦਾਸ ਕੀਤੀ ਸੀਗੀ, ਪਿੱਛੇ ਨਹੀਂ ਮੁੜੇ, ਤੇ ਤੁਸੀਂ ਤੇ ਜਾ ਨਹੀਂ ਸਕਦੇ, ਮੈਂ ਤਾਂ ਉੱਥੇ ਵੀ ਜਾ ਆਇਆ।
ਪਿੱਛੇ ਨਹੀਂ ਮੁੜਨਾ ਹੁਣ, ਸਹੀ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਆਪਣਾ ਜਥਾ ਲੈ ਕੇ ਜਾਣਾ ਮੈਂ ਉੱਥੇ, ਹਾਂ, ਸਪੈਸ਼ਲ ਪਰਮਿਟ ਪਾਉ।
ਔਰ ਵਾਕਈ ਉਹਨਾਂ ਨੇ ਸ਼ਹੀਦੀ ਪਾਈ। ਭਾਈ ਹੀਰਾ ਸਿੰਘ ਰਾਗੀ ਉਸ ਵੇਲੇ ਇੱਥੇ ਸੀ।
ਅੱਛਾ ਜੀ।
ਉਹਨਾਂ ਦਾ ਦੋਹਤਾ ਆਸਟ੍ਰੇਲੀਆ 'ਚ ਹੈ। ਉਹਨਾਂ ਕੋਲ ਅਸਲ ਫੋਟੋਆਂ ਨੇ ਉਸ ਸਰੂਪ ਦੀਆਂ ਜਿਹਦੇ ਵਿੱਚ ਗੋਲੀਆਂ ਵੱਜੀਆਂ।
ਅੱਛਾ ਜੀ।
ਸਰੂਪ ਤੁਹਾਡੇ ਕੋਲ ਅਕਾਲ ਤਖਤ ਸਾਹਿਬ ਉਹਨੇ ਤੁਹਾਡੇ ਕੈਮਰਾਮੈਨ ਦੱਸਦੇ ਆ, ਜਰਗ ਪਿੰਡ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ।
ਜਰਗ ਬੰਦ। ਹਾਂਜੀ ਹਾਂਜੀ।
ਸੋ ਉਹ ਇਹਨਾਂ ਨੇ ਡਰਗ ਲਿਖਿਆ, ਮੈਂ ਕਿਸੇ ਨੂੰ ਚੇਂਜ ਕਰਾਓ, ਪੱਥਰ ਚੇਂਜ ਕਰਾਣੇ ਹੁਣ ਸਾਰੇ।
ਅੱਛਾ ਜੀ।
ਉਹ ਉੱਥੋਂ ਕੱਢ ਕੇ ਅੰਦਰੋਂ ਦਰਬਾਰਾ ਸਿੰਘ ਉਹਦਾ ਨਾਂ ਸੀ ਬੱਚੇ ਦਾ, 8 ਸਾਲਾਂ ਦਾ, ਉਹ ਉਹਨਾਂ ਨੇ ਸ਼ਹੀਦ ਕੀਤਾ।
ਹਾਂਜੀ। ਠੀਕ।
ਗਿਣਤੀ ਜਿਹੜੀ ਇਸ ਵੇਲੇ, ਕਿ ਕੁਝ ਚੱਕਰਵਰਤੀ ਹੁੰਦੇ, ਤੁਹਾਨੂੰ ਤਾਂ ਪਤਾ ਵੀ ਬਹੁਤ ਸਾਰੇ ਚੱਕਰਵਰਤੀ ਹੁੰਦੇ ਆ, 300 ਤੋਂ ਉੱਤੇ ਆ ਜਿਹੜੇ ਇੱਥੇ ਸ਼ਹੀਦ, 347। ਇੱਥੇ ਸ਼ਾਹਕੋਟ ਦਾ ਇੱਕ ਮੁਸਲਮਾਨ ਆ, ਉਹਨੇ ਫਸਟ FIR ਵੀ ਜਿਹੜੀ ਆ ਧਾਰੋਵਾਲ ਦਾ, ਹਾਂਜੀ, ਖੁਸ਼ਵੰਤ ਧਾਰੋਵਾਲ ਦਾ ਸੀ।
ਧਰੋਲੀ ਦਾ ਸੀ ਕਿ ਆਪਣੇ ਗੁਰਦਾਸਪੁਰ
ਉਹ ਧਾਰੋਵਾਲ ਗੁਰਦਾਸਪੁਰ, ਧਾਰੋਵਾਲ ਇੱਧਰ ਦੇ ਉਸ ਵੇਲੇ। ਇਹ ਸੇਮ ਪਿੰਡਾਂ ਦੇ ਨਾਮ ਉੱਧਰ ਰੱਖੇ ਹੋਏ ਨੇ। ਸੋ ਇੱਥੇ ਇਹ ਇਤਿਹਾਸਕ ਜੰਡ ਨੂੰ ਸਮਾਂ ਪਾ ਕੇ ਸੁੱਕਣ ਲੱਗ ਗਏ। ਇੱਥੇ ਇੱਕ ਪ੍ਰਸ਼ਾਦ ਵਾਲੇ ਹੱਥ ਬੜੇ ਨੇ, ਜਿੱਦਾਂ ਤੁਹਾਡੇ ਬਾਬੇ ਦੀ ਬੇਰ ਨੂੰ ਲਾਈ ਜਾਂਦੇ, ਬਾਬੇ ਬੁੱਢੇ ਦੀ। ਇਹ ਫਿਰ ਚਾਰ ਦੀਵਾਰੀ ਕਰਕੇ ਨਾ ਚਾਰੇ ਪਾਸੇ ਇਹ ਸੱਦਿਆ ਲਾਇਲਪੁਰ ਯੂਨੀਵਰਸਿਟੀ ਵਾਲਿਆਂ ਨੂੰ, ਅੱਜ ਕੱਲ੍ਹ ਫੈਸਲਾਬਾਦ ਕਹਿੰਦੇ, ਉਹਨਾਂ ਟੀਕੇ ਲਾਏ ਤੇ ਇਹ ਹੁਣ ਦੁਬਾਰਾ ਹਰਾ ਹੋ ਗਿਆ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਸਿੰਘ ਸ਼ਹੀਦ ਹੋਏ ਨਾ ਸਾਰੇ, ਤੇ ਤੀਸਰੇ ਦਿਨ ਜਾ ਕੇ ਜਿਹੜੇ ਪੰਜ ਸਿੱਖ ਪਹਿਲੇ ਆਏ ਸੀ ਅੰਦਰ, ਉਹਨਾਂ ਵਿੱਚ ਕਰਤਾਰ ਸਿੰਘ ਝੱਬਰ, ਜਿਹਨੇ ਦੀਆਂ ਚਾਬੀਆਂ ਲਈਆਂ ਬੜੀ ਮੁਸ਼ਕਲ, ਤੇ ਉੱਤੇ ਤੋਪਾਂ ਬੀੜਤੇ ਸੀ, ਉਹਨਾਂ ਨੇ ਵੀ ਸਿਖਾਉ, ਕਹਿੰਦਾ ਕੋਈ ਨਹੀਂ ਚਲਾਓ, ਅਸੀਂ ਦੇਖਾਂਗੇ ਖਾਲਸੇ ਦਾ ਕੀ ਹੁੰਦਾ।
ਹਾਂਜੀ। ਜੀ। ਹਾਂਜੀ।
ਉਹ 1500 ਬੰਦੇ ਲੈ ਕੇ ਆ ਗਏ ਸੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਸਰਦਾਰ ਨਰਾਇਣ ਸਿੰਘ ਜਿਹਨਾਂ ਕਿਤਾਬ ਲਿਖੀ ਸਾਕ ਨਨਕਾਣਾ ਸਾਹਿਬ, ਸਭ ਤੋਂ ਵਧੀਆ ਕਿਤਾਬ ਉਹ ਹੈ।
ਅੱਛਾ ਜੀ।
ਜਿਹੜੀਆਂ ਫਿਲਮਾਂ ਫੁਲਮਾਂ ਨਾ, ਉਹ ਸਭ ਉਹਨਾਂ 'ਚ ਸਟੋਰੀਆਂ ਐਵੇਂ ਖੰਡ ਲਪੇਟੀ ਹੋਈ, ਕੁਝ ਨਹੀਂ, ਸੱਚ ਨਹੀਂ ਹੈ।
ਅੱਛਾ, ਠੀਕ ਹੈ ਜੀ।
ਉਹ ਪਹਿਲੇ ਪੰਜ ਸਿੱਖ ਸੀ ਗੁਰਸਿੱਖ ਜਿਨ੍ਹਾਂ ਨੇ ਪਹਿਲਾ ਵਾਰੀ ਐਂਟਰ ਕੀਤਾ ਇੱਥੇ। ਉਹਨਾਂ ਜੋ ਅੱਖੀਂ ਦੇਖਿਆ ਉਹ ਲਿਖਿਆ।
ਅੱਛਾ ਜੀ। ਠੀਕ ਹੈ ਜੀ।
ਉਹ ਮੈਨੇਜਰ ਰਹੇ ਇੱਥੇ ਦੇ ਬੜਾ ਚਿਰ, 47 ਤੱਕ ਮੈਨੇਜਰ ਰਹੇ ਨੇ ਇੱਥੇ ਦੇ।
ਠੀਕ ਹੈ, ਠੀਕ ਹੈ ਜੀ।
ਸੋ ਉਹਨਾਂ ਨੇ ਫਿਰ ਸਾਰੀ ਸੰਗਤ ਨੂੰ ਸੱਦਿਆ।
ਹਾਂਜੀ।
ਇੱਥੇ ਸਟੇਸ਼ਨ ਮਾਸਟਰ ਸਰਦਾਰ ਸੀ, ਤਾਰਾਂ ਦਿੱਤੀਆਂ, ਬਹੁਤ ਸੰਗਤ ਇਕੱਠੀ ਹੋ ਗਈ।
ਠੀਕ ਹੈ ਜੀ।
ਫਿਰ ਤੀਸਰੇ ਦਿਨ ਜਾ ਕੇ, ਕਿਉਂਕਿ ਹਾਲਤ ਐਸੀ ਸੀ ਵੀ ਟੋਕਰੇ ਭਰ ਕੇ ਲਿਆਉਣੇ ਪਏ, ਟੋਟੇ ਕੀਤੇ ਪਏ ਸੀ।
ਅੱਛਾ। ਪ੍ਰਧਾਨ ਸਾਹਿਬ। ਲਓ ਜੀ, ਦਰਸ਼ਨ ਮੇਲਾ ਕਰ ਲਿਆ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਅਸੀਂ ਚੱਲੇ ਆ ਵਾਪਸ। ਲਓ ਜੀ, ਹੁਣ ਆ ਇਹਨਾਂ ਦੀ ਸਿਕਿਉਰਿਟੀ ਆ ਤੇ ਇੱਥੇ ਗੱਡੀ ਆਊਗੀ ਜਿਹਦੇ 'ਚ ਆਪਾਂ ਚਾਲੇ ਪਾ ਦੇਣੇ ਇੱਥੋਂ। ਇਹ ਗੁਰੂ ਘਰ ਦਾ ਜੀ ਵੱਡਾ ਗੇਟ ਆ, ਬਾਹਰੀ ਦ੍ਰਿਸ਼, ਗੁਰਦੁਆਰਾ ਜਨਮ ਸਥਾਨ। ਤੇ ਆ ਇਹਨਾਂ ਦੀ ਲੋਕਲ ਮਾਰਕੀਟ ਆ।
ਦੁਕਾਨਾਂ ਵਗੈਰਾ। ਲਓ ਜੀ, ਪਲੇਅਰ ਖਰੀਦੋ ਫਰੋਖਤ ਕਰਦੇ ਹੋਏ ਵੀ ਕੋਈ ਨਾ ਕੋਈ ਨਿਸ਼ਾਨੀ ਨਾਲ। ਗੁਰਵਿੰਦਰ, ਕੀ ਖਰੀਦਿਆ ਫਿਰ?
ਕੜਾਈ ਪੂਰਾ ਨਹੀਂ ਆਇਆ।
ਕੜਾ ਇੱਕ ਸਾਈਜ਼ ਨਹੀਂ ਗੁਰਵਿੰਦਰ ਦਾ ਇੱਥੇ ਆਉਂਦਾ। ਗੁਰਬਾਈ, ਕੀ ਖਰੀਦ ਲਿਆ? ਕੜਾ ਹੀ ਖਰੀਦ ਲਿਆ। ਕੜੇ ਖਰੀਦੇ ਜਾ ਰਹੇ ਆ ਬਾਈ ਜੀ।
ਹਾਂ,
ਰੱਖ ਲਈ ਕੜਾ ਦੇ ਇਹਨੂੰ ਆਏ ਨਹੀਂ ਪਸੰਦ।
ਨਹੀਂ ਆਣਾ, ਬਹੁਤ ਛੋਟਾ 2 ਬੰਦੇ ਦੇ। ਆਹ ਚੈੱਕ ਕਰੋ।
ਚੱਕ ਵੀ ਆਹ ਸਾਈਜ਼ ਆ ਜੂਗਾ ਇਹਦਾ ਬੱਚਿਆਂ ਜੀ। ਇਹ ਨਨਕਾਣਾ ਸਾਹਿਬ ਦਾ ਬਾਜ਼ਾਰ ਆ ਤੇ ਚਾਲੇ ਅਸੀਂ ਪਾਤੇ ਆ ਇੱਥੋਂ।
ਮੁਰਗੇ ਵਾਲੇ ਆਪਾਂ।